ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ PK Punjabi kahaniyan ਦੇ ਚੈਨਲ 'ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚ ਗੁਰਪ੍ਰੀਤ ਨਾਮ ਦੀ ਕੁੜੀ ਰਹਿੰਦੀ ਸੀ। ਗੁਰਪ੍ਰੀਤ ਦੇ ਮਾਤਾ-ਪਿਤਾ ਗਰੀਬ ਕਿਸਾਨ ਸਨ। ਪਿੰਡ ਦੇ ਹੋਰ ਲੋਕਾਂ ਵਾਂਗ ਉਹ ਸਵੇਰ ਤੋਂ ਸ਼ਾਮ ਤੱਕ ਖੇਤਾਂ ਵਿੱਚ ਮਿਹਨਤ ਕਰਦੇ ਸਨ, ਪਰ ਫਿਰ ਵੀ ਘਰ ਦੇ ਖਰਚੇ ਪੂਰੇ ਨਹੀਂ ਸੀ ਹੁੰਦੇ। ਗੁਰਪ੍ਰੀਤ ਬਹੁਤ ਹੀ ਸੁੰਦਰ, ਸਾਫ਼ ਦਿਲ ਅਤੇ ਮਾਸੂਮ ਜਿਹੀ ਕੁੜੀ ਸੀ। ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਵੱਡੇ ਸੁਪਨੇ ਬਸੇ ਰਹਿੰਦੇ ਸੀ। ਕਦੇ ਸੋਚਦੀ ਸੀ ਕਿ ਵੱਡੀ ਹੋ ਕੇ ਡਾਕਟਰ ਬਣੇਗੀ ਤੇ ਕਦੇ ਅਧਿਆਪਿਕਾ। ਪਰ ਕਿਸਮਤ ਨੂੰ ਉਸ ਦੇ ਸੁਪਨੇ ਕਦੇ ਵੀ ਗਵਾਰਾ ਨਹੀਂ ਸੀ ਹੋਏ। ਸਕੂਲ ਦੇ ਦਿਨਾਂ ਵਿੱਚ ਹੀ ਗੁਰਪ੍ਰੀਤ ਹਮੇਸ਼ਾ ਕਲਾਸ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਸੀ। ਉਸ ਦੇ ਅਧਿਆਪਕ ਵੀ ਉਸ ਦੀ ਅਕਲ ਤੇ ਸੂਝਵਾਨ ਨੂੰ ਲੈ ਕੇ ਤਾਰੀਫ਼ ਕਰਦੇ ਸੀ। ਪਰ ਘਰ ਦੀ ਮੰਦੀ ਹਾਲ ਕਰਕੇ ਉਹ ਮੈਟ੍ਰਿਕ ਤੋਂ ਬਾਅਦ ਆਪਣੀ ਪੜ੍ਹਾਈ ਨੂੰ ਜਾਰੀ ਨਾ ਰੱਖ ਸਕੀ। ਗੁਰਪ੍ਰੀਤ ਦੀ ਮਾਂ ਅਕਸਰ ਕਹਿੰਦੀ, "ਪੁੱਤ, ਕੁੜੀਆਂ ਦਾ ਕੀ ਹੈ, ਉਹਨਾਂ ਨੇ ਤਾਂ ਪਰਾਇਆ ਘਰ ਜਾ ਕੇ ਵੱਸ ਜਾਣਾ ਹੁੰਦਾ ਹੈ। ਪੜ੍ਹਾਈ ਲਿਖਾਈ ਨਾਲ ਤਾਂ ਨਾ ਤਾਂ ਦਾਜ ਮਿਲਦਾ ਹੈ ਤੇ ਨਾ ਹੀ ਸੱਸ ਸਹੁਰਿਆਂ ਦੀ ਸੋਚ ਬਦਲਦੀ ਹੈ।" ਇਹ ਸੁਣ ਕੇ ਗੁਰਪ੍ਰੀਤ ਦਾ ਦਿਲ ਟੁੱਟ ਜਾਂਦਾ, ਪਰ ਉਹ ਕੁਝ ਨਹੀਂ ਕਹਿੰਦੀ। ਉਹ ਸਿਰਫ਼ ਆਪਣੇ ਸੁਪਨਿਆਂ ਨੂੰ ਦਿਲ ਵਿੱਚ ਦਬਾ ਲੈਂਦੀ ਸੀ। ਗੁਰਪ੍ਰੀਤ ਜਦੋਂ ਵੀ ਆਪਣੇ ਭਵਿੱਖ ਬਾਰੇ ਸੋਚਦੀ ਸੀ, ਉਸਦੇ ਮਨ ਵਿੱਚ ਇੱਕ ਸੋਹਣਾ ਘਰ ਬਣਦਾ ਸੀ, ਜਿੱਥੇ ਪਿਆਰ ਹੋਵੇ, ਇੱਜ਼ਤ ਹੋਵੇ ਤੇ ਖੁਸ਼ੀਆਂ ਦੀ ਛਾਂ ਹੋਵੇ। ਪਰ ਕਿਸਮਤ ਨੇ ਉਸ ਦੇ ਲਈ ਕੁਝ ਹੋਰ ਹੀ ਲਿਖਿਆ ਹੋਇਆ ਸੀ। ਘਰ ਦੀਆਂ ਹਾਲਾਤਾਂ ਬੇਹੱਦ ਮਾੜੀਆਂ ਹੋਣ ਕਰਕੇ ਮਾਪਿਆਂ ਨੇ ਉਸਦਾ ਜਲਦੀ ਹੀ ਵਿਆਹ ਤੈਅ ਕਰ ਦਿੱਤਾ ਸੀ। ਮੰਡਪ ਸਜਿਆ, ਡੋਲੀ ਵੱਜੇ, ਪਿੰਡ ਤੇ ਇਲਾਕੇ ਦੇ ਲੋਕ ਇਕੱਠੇ ਹੋਏ, ਪਰ ਗੁਰਪ੍ਰੀਤ ਦੇ ਦਿਲ ਵਿੱਚ ਅਣਜਾਣੇ ਡਰ ਸਨ। ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੇ ਸੁਪਨਿਆਂ ਦਾ ਘਰ ਕਿਵੇਂ ਦਾ ਹੋਵੇਗਾ। ਵਿਆਹ ਤੋਂ ਬਾਅਦ ਗੁਰਪ੍ਰੀਤ ਜਦੋਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਪਹਿਲੇ ਹੀ ਦਿਨ ਉਸ ਨੂੰ ਸਮਝ ਆ ਗਿਆ ਸੀ ਕਿ ਇਸ ਰਾਹ 'ਤੇ ਤੁਰਨਾ ਆਸਾਨ ਨਹੀਂ ਹੈ। ਸੱਸ ਦੀਆਂ ਅੱਖਾਂ ਵਿੱਚ ਉਸ ਦੇ ਲਈ ਨਾ ਪਿਆਰ ਸੀ ਤੇ ਨਾ ਹੀ ਮਮਤਾ। ਉਸ ਦੇ ਹਰ ਕੰਮ ਵਿੱਚ ਖਾਮੀਆਂ ਕੱਢਦੀਆਂ ਸੀ। ਸੱਸ ਕਹਿੰਦੀ, "ਤੈਨੂੰ ਰੋਟੀ ਵੀ ਬਣਾਉਣੀ ਨਹੀਂ ਆਉਂਦੀ, ਮੇਰੇ ਪੁੱਤ ਲਈ ਕਿਹੋ ਜਿਹੀ ਕੁੜੀ ਲਿਆਂਦੀ ਹੈ, ਹੇ ਰੱਬਾ!" ਸਹੁਰਾ ਖਾਮੋਸ਼ ਰਹਿੰਦਾ ਸੀ ਤੇ ਪਤੀ ਮਨਜੀਤ ਆਪਣੇ ਪਰਿਵਾਰ ਦੇ ਵਿਰੁੱਧ ਕੁਝ ਨਹੀਂ ਸੀ ਬੋਲਦਾ। ਗੁਰਪ੍ਰੀਤ ਦੀ ਉਮੀਦ ਸੀ ਕਿ ਪਤੀ ਉਸਦਾ ਸਾਥ ਦੇਵੇਗਾ, ਪਰ ਉਹ ਹਮੇਸ਼ਾ ਚੁੱਪ ਦਾ ਸਾਥ ਲੈਂਦਾ। ਹੌਲੀ-ਹੌਲੀ ਦਿਨ ਬੀਤਦੇ। ਗੁਰਪ੍ਰੀਤ ਹਰੇਕ ਗੱਲ ਚੁੱਪਚਾਪ ਸਹਿੰਦੀ ਰਹੀ। ਉਹ ਸੋਚਦੀ ਸੀ ਕਿ ਸ਼ਾਇਦ ਸਮੇਂ ਦੇ ਨਾਲ ਸਭ ਕੁਝ ਬਦਲ ਜਾਵੇਗਾ, ਪਰ ਉਸ ਦੀ ਇਹ ਉਮੀਦ ਵੀ ਹੌਲੀ-ਹੌਲੀ ਮਰਨ ਲੱਗੀ। ਰਾਤੀਂ ਬਿਸਤਰ 'ਤੇ ਲੇਟ ਕੇ ਉਹ ਅੱਖਾਂ ਵਿੱਚ ਹੰਝੂ ਲੈ ਕੇ ਸੋਚਦੀ, ਕੀ ਮੇਰੀ ਜ਼ਿੰਦਗੀ ਦਾ ਲਿਖਿਆ ਹੋਇਆ ਸਿਰਫ਼ ਦੁੱਖ ਹੀ ਹੈ? ਕੁਝ ਮਹੀਨੇ ਬੀਤ ਗਏ। ਗੁਰਪ੍ਰੀਤ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਖ਼ਬਰ ਆਈ। ਉਹ ਮਾਂ ਬਣਨ ਵਾਲੀ ਸੀ। ਇਹ ਖ਼ਬਰ ਸੁਣ ਕੇ ਉਸਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਹੁਣ ਘਰ ਦਾ ਮਾਹੌਲ ਬਦਲ ਜਾਵੇਗਾ, ਸੱਸ-ਸਹੁਰੇ ਵੀ ਉਸ ਨੂੰ ਪਿਆਰ ਕਰਨ ਲੱਗ ਪੈਣਗੇ। ਪਰ ਹਕੀਕਤ ਕੁਝ ਹੋਰ ਸੀ। ਸੱਸ ਦੇ ਤਿੱਖੇ ਸ਼ਬਦ ਕਹੇ, "ਕੰਮ ਤਾਂ ਢੰਗ ਨਾਲ ਹੁੰਦਾ ਨਹੀਂ, ਹੁਣ ਬੱਚਾ ਪੈਦਾ ਕਰਕੇ ਹੋਰ ਭਾਰ ਪੈ ਜਾਣਾ। ਇਹ ਸੁਣ ਕੇ ਗੁਰਪ੍ਰੀਤ ਦਾ ਦਿਲ ਟੁੱਟ ਗਿਆ। ਉਸਨੇ ਆਪਣੇ ਅੰਦਰ ਬੱਚੇ ਦੀ ਧੜਕਣ ਸੁਣੀ ਸੀ, ਜੋ ਸੋਚਦੀ ਸੀ ਕਿ ਇਸ ਮਾਸੂਮ ਨੂੰ ਉਹ ਕਿੰਨਾ ਪਿਆਰ ਦੇਵੇਗੀ, ਭਾਵੇਂ ਦੁਨੀਆ ਉਸਨੂੰ ਕਿੰਨਾ ਵੀ ਮਾੜਾ ਸਮਝੇ। ਉਸਨੇ ਇੱਕ ਸੋਹਣੇ ਪੁੱਤ ਨੂੰ ਜਨਮ ਦਿੱਤਾ। ਉਸਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਉਸਨੇ ਬੱਚੇ ਨੂੰ ਛਾਤੀ ਨਾਲ ਲਾ ਕੇ ਹੌਲੀ ਜਿਹੀ ਕਿਹਾ, "ਮੇਰੇ ਪੁੱਤ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫ਼ਾ ਹੈ। ਹੁਣ ਮੈਂ ਤੇਰੇ ਲਈ ਹਰ ਦੁੱਖ ਸਹਿਣ ਲਈ ਤਿਆਰ ਹਾਂ।" ਪਰ ਘਰ ਦਾ ਮਾਹੌਲ ਠੰਡਾ ਹੀ ਰਿਹਾ। ਪਰ ਪਤੀ ਮਨਜੀਤ ਵੀ ਕੰਮ ਰੁਝਾਨ ਵਿੱਚ ਬੱਚੇ ਨਾਲ ਘੱਟ ਹੀ ਜੁੜਿਆ। ਗੁਰਪ੍ਰੀਤ ਇਕੱਲੀ ਹੀ ਮਾਂ ਤੇ ਪਿਤਾ ਦੀ ਦੋਵੇਂ ਭੂਮਿਕਾ ਨਿਭਾਉਂਦੀ ਰਹੀ। ਕਈ ਵਾਰੀ ਰਾਤੀਂ ਜਦੋਂ ਬੱਚਾ ਰੋਂਦਾ, ਸੱਸ ਗੁੱਸੇ ਨਾਲ ਕਹਿੰਦੀ, "ਇਹ ਰੌਲਾ ਘਰ ਵਿੱਚ ਕਿਉਂ ਪਾਇਆ ਹੋਇਆ ਹੈ? ਚੁੱਪ ਕਰਾ ਇਸ ਨੂੰ, ਨਹੀਂ ਤਾਂ ਮੈਂ ਹੀ ਕੁਝ ਕਰਾਂਗੀ।" ਇਹ ਸ਼ਬਦ ਗੁਰਪ੍ਰੀਤ ਦੇ ਦਿਲ 'ਤੇ ਛੁਰੀਆਂ ਵਾਂਗ ਚੁਭਦੇ। ਉਹ ਬੱਚੇ ਨੂੰ ਹੋਰ ਵੀ ਜ਼ੋਰ ਨਾਲ ਛਾਤੀ ਨਾਲ ਲਾ ਲੈਂਦੀ ਤੇ ਚੁੱਪ-ਚਾਪ ਰੋ ਲੈਂਦੀ। ਉਸ ਨੂੰ ਅਹਿਸਾਸ ਹੋਣ ਲੱਗਾ ਕਿ ਹੁਣ ਉਸਦੀ ਜ਼ਿੰਦਗੀ ਸਿਰਫ਼ ਆਪਣੇ ਬੱਚੇ ਲਈ ਨਹੀਂ ਹੈ। ਉਸਦੀ ਖੁਸ਼ੀ, ਉਸਦੀ ਮੁਸਕਰਾਹਟ ਹੀ ਗੁਰਪ੍ਰੀਤ ਦੇ ਸਾਹ ਬਣ ਗਏ ਸੀ। ਗੁਰਪ੍ਰੀਤ ਨੇ ਸੋਚਿਆ ਕਿ ਬੱਚਾ ਪੈਦਾ ਹੋਣ ਦੇ ਨਾਲ ਘਰ ਵਿੱਚ ਪਿਆਰ ਵਧੇਗਾ, ਪਰ ਉਸਦੀ ਸੋਚ ਦੇ ਉਲਟ ਹੋਇਆ। ਹੁਣ ਤਾਂ ਸੱਸ-ਸਹੁਰਿਆਂ ਦੇ ਤਾਅਨੇ ਹੋਰ ਵੀ ਵੱਧ ਗਏ ਸੀ। ਸੱਸ ਅਕਸਰ ਕਹਿੰਦੀ ਸੀ, "ਨਾ ਖਾਣਾ ਢੰਗ ਦਾ ਬਣਾਉਣਾ ਆਉਂਦਾ ਹੈ ਤੇ ਨਾ ਕੰਮ ਕਰਨਾ ਆਉਂਦਾ ਹੈ। ਸਾਰਾ ਦਿਨ ਬੱਚੇ ਨਾਲ ਹੀ ਬੈਠੀ ਰਹਿੰਦੀ ਹੈ। ਇਸ ਘਰ ਨੂੰ ਕੋਈ ਚਲਾਉਣ ਵਾਲਾ ਨਹੀਂ ਮਿਲਿਆ।" ਮਨਜੀਤ ਵੀ ਆਪਣੀ ਮਾਂ ਦੀਆਂ ਗੱਲਾਂ ਸੁਣਦਾ ਤੇ ਖ਼ਾਮੋਸ਼ ਰਹਿੰਦਾ, ਕੁਝ ਨਾ ਬੋਲਦਾ। ਗੁਰਪ੍ਰੀਤ ਹਰੇਕ ਵਾਰ ਉਮੀਦ ਕਰਦੀ ਸੀ ਕਿ ਪਤੀ ਉਸਦਾ ਸਾਥ ਦੇਵੇਗਾ, ਪਰ ਉਸਦੀ ਚੁੱਪੀ ਉਸਦੇ ਜ਼ਖ਼ਮ ਹੋਰ ਗਹਿਰੇ ਕਰ ਦਿੰਦੇ ਸੀ। ਇੱਕ ਦਿਨ ਗੁਰਪ੍ਰੀਤ ਹੌਲੀ ਜਿਹੀ ਮਨਜੀਤ ਨੂੰ ਕਹਿ ਬੈਠੀ, "ਤੂੰ ਕਦੇ ਮੇਰੇ ਪੱਖ ਵਿੱਚ ਕਿਉਂ ਨਹੀਂ ਰਹਿੰਦਾ? ਕੀ ਮੈਂ ਤੇਰੀ ਜ਼ਿੰਦਗੀ ਵਿੱਚ ਪਰਾਈ ਹਾਂ?" ਮਨਜੀਤ ਨੇ ਠੰਡੇ ਸੁਰ ਵਿੱਚ ਜਵਾਬ ਦਿੱਤਾ, "ਤੂੰ ਜਾਣਦੀ ਤਾਂ ਹੈ ਮੇਰੀ ਮਾਂ ਦਾ ਸੁਭਾਅ। ਮੈਂ ਉਹਨਾਂ ਦੇ ਵਿਰੁੱਧ ਨਹੀਂ ਜਾ ਸਕਦਾ। ਤੈਨੂੰ ਹੀ ਸਮਝਣਾ ਪਵੇਗਾ।" ਇਹ ਸ਼ਬਦ ਸੁਣ ਕੇ ਗੁਰਪ੍ਰੀਤ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸਨੂੰ ਅਹਿਸਾਸ ਹੋ ਗਿਆ ਸੀ ਕਿ ਉਹ ਇਸ ਘਰ ਵਿੱਚ ਬਿਲਕੁਲ ਇਕੱਲੀ ਹੈ। ਦਿਨ ਬੀਤਦੇ ਗਏ। ਗੁਰਪ੍ਰੀਤ ਸਵੇਰ ਤੋਂ ਸ਼ਾਮ ਤੱਕ ਘਰ ਦੇ ਕੰਮਾਂ ਵਿੱਚ ਜੁਟੀ ਰਹਿੰਦੀ। ਬੱਚੇ ਨੂੰ ਗੋਦ ਵਿੱਚ ਚੁੱਕ ਕੇ ਕਈ ਵਾਰ ਚੁੱਲ੍ਹੇ ਅੱਗੇ ਖੜ੍ਹੀਆਂ ਹੋ ਕੇ ਰੋਟੀਆਂ ਬਣਾਉਂਦੀ ਰਹਿੰਦੀ। ਉਸਦੀ ਪਿੱਠ ਦਰਦ ਨਾਲ ਟੁੱਟਦੀ ਰਹਿੰਦੀ, ਪਰ ਕਿਸੇ ਨੇ ਕਦੇ ਨਹੀਂ ਸੀ ਪੁੱਛਿਆ ਕਿ ਉਸਦਾ ਕੀ ਹਾਲ ਹੈ ਤੇ ਉਹ ਕਿੰਨ੍ਹਾਂ ਤਕਲੀਫ਼ਾਂ ਵਿੱਚੋਂ ਗੁਜ਼ਰ ਰਹੀ ਹੈ। ਰਾਤੀਂ ਜਦੋਂ ਸਾਰਾ ਘਰ ਸੁੱਤਾ ਹੁੰਦਾ ਤਾਂ ਗੁਰਪ੍ਰੀਤ ਆਪਣੇ ਪੁੱਤ ਨੂੰ ਛਾਤੀ ਨਾਲ ਲਾ ਕੇ ਹੌਲੀ-ਹੌਲੀ ਰੋ ਲੈਂਦੀ। ਉਸਦੇ ਹੰਝੂ ਉਸਦੇ ਬੱਚੇ ਦੇ ਮਾਸੂਮ ਚਿਹਰੇ 'ਤੇ ਡਿੱਗਦੇ ਰਹਿੰਦੇ, ਪਰ ਉਹ ਜਲਦੀ ਹੀ ਮੁਸਕਰਾਹਟ ਬਣਾਉਂਦੀ ਤਾਂ ਜੋ ਬੱਚੇ ਨੂੰ ਕੋਈ ਦਰਦ ਨਾ ਮਹਿਸੂਸ ਹੋਵੇ। ਉਹ ਆਪਣੇ ਆਪ ਨਾਲ ਇੱਕ ਵਾਅਦਾ ਕਰਦੀ, ਚਾਹੇ ਮੇਰੀ ਜ਼ਿੰਦਗੀ ਕਿੰਨੀ ਵੀ ਮੁਸ਼ਕਲਾਂ ਭਰੀ ਨਾ ਹੋਵੇ, ਮੈਂ ਆਪਣੇ ਪੁੱਤ ਲਈ ਸਭ ਕੁਝ ਸਹਾਂਗੀ ਤੇ ਉਸਨੂੰ ਹਰੇਕ ਖੁਸ਼ੀ ਦੇਵਾਂਗੀ। ਉਸ ਦਾ ਭਵਿੱਖ ਰੋਸ਼ਨ ਬਣਾਉਣ ਲਈ ਮੈਂ ਹਰੇਕ ਖੁਸ਼ੀ ਕੁਰਬਾਨ ਕਰਾਂਗੀ। ਉਸਨੂੰ ਕੋਈ ਵੀ ਦੁੱਖ ਨਹੀਂ ਆਉਣ ਦੇਵਾਂਗੀ। ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਅਗਲਾ ਸਮਾਂ ਉਸ ਦੀ ਹਿੰਮਤ ਦੀ ਹੋਰ ਵੀ ਵੱਡੀ ਕਸੌਟੀ ਲਵੇਗਾ। ਸਮਾਂ ਬੀਤਦਾ ਗਿਆ। ਬੱਚਾ ਹੁਣ ਹੌਲੀ-ਹੌਲੀ ਵੱਡਾ ਹੋਣ ਲੱਗ ਪਿਆ ਸੀ। ਉਸ ਦੀ ਮਾਸੂਮ ਹੱਸੀ ਗੁਰਪ੍ਰੀਤ ਦੇ ਟੁੱਟੇ ਦਿਲ ਲਈ ਮੱਲ੍ਹਮ ਦਾ ਕੰਮ ਕਰਦੀ ਸੀ। ਘਰ ਵਿੱਚ ਮਾਹੌਲ ਨਹੀਂ ਬਦਲਿਆ। ਮਨਜੀਤ ਹੁਣ ਘਰ ਘੱਟ ਆਉਂਦਾ ਸੀ। ਉਹ ਦਿਨ-ਰਾਤ ਬਾਹਰ ਰਹਿੰਦਾ। ਜਦੋਂ ਵੀ ਘਰ ਆਉਂਦਾ, ਉਸ ਦੇ ਚਿਹਰੇ 'ਤੇ ਨਾ ਪਤਨੀ ਲਈ ਪਿਆਰ ਹੁੰਦਾ ਸੀ ਤੇ ਨਾ ਹੀ ਆਪਣੇ ਬੱਚੇ ਲਈ ਕੋਈ ਮਮਤਾ। ਇੱਕ ਰਾਤ ਗੁਰਪ੍ਰੀਤ ਨੇ ਹਿੰਮਤ ਕਰਕੇ ਪੁੱਛਿਆ, "ਮਨਜੀਤ, ਤੂੰ ਪਹਿਲਾਂ ਵਾਂਗ ਮੇਰੇ ਨਾਲ ਗੱਲ ਕਿਉਂ ਨਹੀਂ ਕਰਦਾ? ਕੀ ਗੱਲ ਹੋਈ ਹੈ? ਘਰ ਵਿੱਚ ਬੈਠਣਾ ਤੈਨੂੰ ਕਿਉਂ ਭਾਰ ਲੱਗਦਾ ਹੈ?" ਮਨਜੀਤ ਨੇ ਚਿੜ ਕੇ ਕਿਹਾ, "ਮੇਰੇ ਕੋਲ ਬੇਕਾਰ ਦੀਆਂ ਗੱਲਾਂ ਲਈ ਸਮਾਂ ਨਹੀਂ ਹੈ। ਘਰ ਆ ਕੇ ਵੀ ਮੈਨੂੰ ਸਿਰਫ਼ ਸ਼ਿਕਾਇਤਾਂ ਹੀ ਸੁਣਨ ਨੂੰ ਮਿਲਦੀਆਂ ਹਨ। ਬਿਹਤਰ ਹੈ ਕਿ ਮੈਂ ਬਾਹਰ ਹੀ ਰਹਾਂ।" ਇਹ ਜਵਾਬ ਸੁਣ ਕੇ ਗੁਰਪ੍ਰੀਤ ਦਾ ਦਿਲ ਕੰਬ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਹੁਣ ਉਸ ਦੇ ਪਤੀ ਦੇ ਰਿਸ਼ਤੇ ਵਿੱਚ ਦਰਾਰ ਪੈ ਚੁੱਕੀ ਹੈ। ਕੁਝ ਦਿਨ ਬਾਅਦ ਪਿੰਡ ਵਿੱਚ ਚਰਚਾ ਫੈਲਣ ਲੱਗ ਪਈ ਕਿ ਮਨਜੀਤ ਦੀ ਕਿਸੇ ਹੋਰ ਔਰਤ ਨਾਲ ਨਜ਼ਦੀਕੀ ਹੈ। ਇਹ ਸੁਣ ਕੇ ਗੁਰਪ੍ਰੀਤ ਦੀਆਂ ਰਾਤਾਂ ਉੱਜੜ ਗਈਆਂ। ਪਰ ਉਸ ਨੇ ਕਦੇ ਵੀ ਇਹ ਗੱਲ ਸਿੱਧੇ ਤੌਰ 'ਤੇ ਮਨਜੀਤ ਨੂੰ ਨਹੀਂ ਪੁੱਛਣੀ ਚਾਹੀ। ਉਸ ਦਾ ਦਿਲ ਜਾਣਦਾ ਸੀ ਕਿ ਇਹ ਸੱਚ ਹੈ, ਪਰ ਉਹ ਚਾਹੁੰਦੀ ਸੀ ਕਿ ਉਸ ਦਾ ਘਰ ਟੁੱਟੇ ਨਾ। ਉਹ ਆਪਣੇ ਆਪ ਨਾਲ ਲੜਦੀ ਰਹੀ, ਆਪਣੇ ਪੁੱਤ ਨੂੰ ਦੇਖ ਕੇ ਹਿੰਮਤ ਫੜਦੀ ਰਹੀ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਇੱਕ ਦਿਨ ਮਨਜੀਤ ਨੂੰ ਅਹਿਸਾਸ ਹੋ ਜਾਵੇਗਾ ਤੇ ਉਹ ਮੁੜ ਕੇ ਆਪਣੇ ਪਰਿਵਾਰ ਵੱਲ ਆ ਜਾਵੇਗਾ। ਪਰ ਸਮਾਂ ਬੀਤਣ ਦੇ ਨਾਲ ਮਨਜੀਤ ਦੀ ਬੇਰੁਖ਼ੀ ਹੋਰ ਵੀ ਵਧਦੀ ਜਾ ਰਹੀ ਸੀ। ਉਹ ਘਰ ਦੇ ਖ਼ਰਚਿਆਂ ਵਿੱਚ ਵੀ ਹੱਥ ਖਿੱਚਣ ਲੱਗਾ। ਗੁਰਪ੍ਰੀਤ ਨੂੰ ਕਈ ਵਾਰ ਆਪਣੇ ਗਹਿਣੇ ਵੇਚ ਕੇ ਰੋਜ਼ਾਨਾ ਦਾ ਖ਼ਰਚਾ ਚਲਾਉਣਾ ਪੈਂਦਾ। ਹੰਝੂ ਉਸ ਦੇ ਸਾਥੀ ਬਣ ਚੁੱਕੇ ਸੀ, ਪਰ ਉਸ ਦੀ ਹਿੰਮਤ ਕਦੇ ਨਹੀਂ ਸੀ ਟੁੱਟਦੀ। ਉਹ ਆਪਣੇ ਪੁੱਤ ਨੂੰ ਹਰੇਕ ਮੁਸੀਬਤ ਵਿੱਚ ਹੱਸਾ ਕੇ ਪਾਲ ਰਹੀ ਸੀ। ਮਨਜੀਤ ਦੀ ਬੇਰੁਖ਼ੀ ਕਾਰਨ ਘਰ ਦੇ ਹਾਲਾਤ ਹੋਰ ਵੀ ਖ਼ਰਾਬ ਹੋ ਗਏ ਸੀ। ਉਹ ਘਰ ਵਿੱਚ ਪੈਸਾ ਲਿਆਉਣ ਤਾਂ ਦੂਰ, ਜੋ ਕੁਝ ਵੀ ਸੀ ਉਹ ਬਾਹਰ ਖ਼ਰਚ ਕਰਨ ਲੱਗ ਪਿਆ ਸੀ। ਗੁਰਪ੍ਰੀਤ ਦੇ ਸੱਸ-ਸਹੁਰੇ ਅਕਸਰ ਉਸ ਨੂੰ ਦੋਸ਼ ਲਾਉਂਦੇ, "ਤੂੰ ਸਾਡੇ ਪੁੱਤ ਲਈ ਚੰਗੀ ਘੜੀ ਨਹੀਂ ਲਿਆਈ। ਜਦੋਂ ਤੋਂ ਇਹ ਘਰ ਵਿੱਚ ਆਈ ਹੈਂ, ਘਰ ਦੀਆਂ ਹਾਲਤਾਂ ਮਾੜੀਆਂ ਹੋ ਗਈਆਂ ਹਨ।" ਇਹ ਸ਼ਬਦ ਸੁਣ ਕੇ ਗੁਰਪ੍ਰੀਤ ਦਾ ਦਿਲ ਹਜ਼ਾਰ ਵਾਰੀ ਟੁੱਟਦਾ।
ਪਰ ਉਹ ਚੁੱਪ ਰਹਿੰਦੀ। ਉਸ ਨੂੰ ਪਤਾ ਸੀ ਕਿ ਉਸ ਦੇ ਜਵਾਬ ਦੇਵੇਗੀ ਤਾਂ ਹੋਰ ਤਾਅਨੇ ਮਿਲਣਗੇ। ਘਰ ਦੇ ਖਰਚੇ ਪੂਰੇ ਕਰਨ ਲਈ ਗੁਰਪ੍ਰੀਤ ਛੋਟੇ-ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਕਈ ਵਾਰ ਉਹ ਪਿੰਡ ਦੀਆਂ ਔਰਤਾਂ ਦੇ ਘਰ ਕੱਪੜੇ ਸਿਉਂਦੀ, ਕਈ ਵਾਰ ਖੇਤਾਂ ਵਿੱਚ ਮਜ਼ਦੂਰੀ ਕਰਦੀ। ਗਰਮੀ ਦੇ ਤਪਦੇ ਦਿਨਾਂ ਵਿੱਚ, ਜਦੋਂ ਧੁੱਪ ਸਿਰ 'ਤੇ ਤਪਦੀ, ਗੁਰਪ੍ਰੀਤ ਆਪਣੇ ਪੁੱਤ ਨੂੰ ਛਾਂ ਵਿੱਚ ਸੌਂਦਾ ਛੱਡ ਕੇ ਖੇਤਾਂ ਵਿੱਚ ਕੰਮ ਕਰਨ ਲਈ ਚਲੀ ਜਾਂਦੀ। ਉਸ ਦੇ ਹੱਥਾਂ ਦੀਆਂ ਉਂਗਲਾਂ ਤੇ ਛਾਲਿਆਂ ਨਾਲ ਭਰ ਗਈਆਂ ਸੀ, ਪਰ ਉਸ ਦੇ ਚਿਹਰੇ 'ਤੇ ਹਮੇਸ਼ਾ ਸਬਰ ਦੀ ਛਾਂ ਰਹਿੰਦੀ ਸੀ। ਪਿੰਡ ਦੇ ਲੋਕ ਕਈ ਵਾਰ ਉਸ ਦੀ ਮਿਹਨਤ ਵੇਖ ਕੇ ਹੈਰਾਨ ਰਹਿ ਜਾਂਦੇ ਸੀ, ਪਰ ਉਹਨਾਂ ਵਿੱਚੋਂ ਕੁਝ ਤਾਅਨੇ ਵੀ ਮਾਰਦੇ ਸੀ, "ਵੇਖੋ ਜੀ, ਪਤੀ ਤਾਂ ਬਾਹਰ ਰੰਗਰਲੀਆਂ ਮਨਾ ਰਿਹਾ ਹੈ ਤੇ ਇਹ ਕੁੜੀ ਖੇਤਾਂ ਵਿੱਚ ਖੱਪ ਰਹੀ ਹੈ। ਪਰ ਕੀ ਕਰੇ, ਆਪਣੇ ਨਸੀਬ ਦੀ ਗੱਲ ਹੈ।" ਇਹ ਤਾਅਨੇ ਗੁਰਪ੍ਰੀਤ ਦੇ ਜ਼ਖ਼ਮ 'ਤੇ ਹੋਰ ਵੀ ਗਹਿਰੇ ਕਰ ਦਿੰਦੇ ਸੀ। ਪਰ ਉਹ ਆਪਣੇ ਪੁੱਤ ਦੀ ਮਾਸੂਮ ਮੁਸਕਰਾਹਟ ਦੇਖ ਕੇ ਸਾਰੇ ਦੁੱਖ ਭੁੱਲ ਜਾਂਦੀ ਸੀ। ਇੱਕ ਦਿਨ ਜਦੋਂ ਉਹ ਖੇਤਾਂ ਤੋਂ ਘਰ ਵਾਪਸ ਆਈ ਤਾਂ ਦੇਖਿਆ ਕਿ ਉਸ ਦਾ ਪੁੱਤ ਤਪਦੀ ਧੁੱਪ ਵਿੱਚ ਰੋਂਦਾ ਪਿਆ ਹੈ। ਉਸ ਦੇ ਹੰਝੂ ਵੇਖ ਕੇ ਗੁਰਪ੍ਰੀਤ ਦੇ ਦਿਲ ਨੇ ਕਹਾਰ ਮਾਰੀ। ਉਸ ਨੇ ਪੁੱਤ ਨੂੰ ਗੋਦ ਵਿੱਚ ਚੁੱਕਿਆ ਤੇ ਅੱਖਾਂ ਭਰ ਕੇ ਕਹਿੰਦੀ, "ਮੇਰੇ ਬੱਚੇ, ਮੈਂ ਤੇਰੇ ਲਈ ਇਹ ਸਭ ਕੁਝ ਸਹਿੰਦੀ ਰਹੀ ਹਾਂ। ਪਰ ਰੱਬ ਕਰੇ ਤੈਨੂੰ ਕਦੇ ਵੀ ਮੇਰੇ ਵਾਂਗ ਦੁੱਖਾਂ ਦੀ ਕੋਈ ਰੋਟੀ ਨਾ ਖਾਣੀ ਪਵੇ।" ਗੁਰਪ੍ਰੀਤ ਕਈ ਮਹੀਨਿਆਂ ਤੋਂ ਮਹਿਸੂਸ ਕਰ ਰਹੀ ਸੀ ਕਿ ਮਨਜੀਤ ਦੀ ਦਿਲਚਸਪੀ ਉਸ ਦੇ ਘਰ ਦੇ ਪ੍ਰਤੀ ਖ਼ਤਮ ਹੋ ਚੁੱਕੀ ਹੈ। ਪਰ ਉਹ ਇਹ ਹਮੇਸ਼ਾ ਸੋਚ ਕੇ ਖਾਮੋਸ਼ ਹੋ ਜਾਂਦੀ ਕਿ ਸ਼ਾਇਦ ਸਮੇਂ ਦੇ ਨਾਲ ਸਭ ਕੁਝ ਠੀਕ-ਠਾਕ ਹੋ ਜਾਵੇ। ਇੱਕ ਦਿਨ ਪਿੰਡ ਵਿੱਚ ਬਾਜ਼ਾਰ ਰਾਹੀਂ ਗੁਰਪ੍ਰੀਤ ਕੁਝ ਸਮਾਨ ਖਰੀਦਣ ਲਈ ਗਈ। ਉੱਥੇ ਉਸ ਨੇ ਆਪਣੀਆਂ ਅੱਖਾਂ ਨਾਲ ਮਨਜੀਤ ਨੂੰ ਕਿਸੇ ਇੱਕ ਹੋਰ ਔਰਤ ਦੇ ਨਾਲ ਵੇਖਿਆ। ਉਹ ਹੱਸਦਾ-ਖੇਡਦਾ ਉਸ ਦੇ ਨਾਲ ਬਹੁਤ ਹੀ ਨੇੜਤਾ ਨਾਲ ਚੱਲ ਰਿਹਾ ਸੀ। ਗੁਰਪ੍ਰੀਤ ਦੇ ਹੱਥੋਂ ਸਮਾਨ ਦਾ ਥੈਲਾ ਨੀਚੇ ਡਿੱਗ ਗਿਆ। ਉਸ ਦਾ ਦਿਲ ਧੜਕਣਾ ਭੁੱਲ ਗਿਆ। ਉਸ ਦੇ ਸਾਹਮਣੇ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਖੜ੍ਹੀ ਸੀ। ਮਨਜੀਤ ਨੇ ਉਸ ਦਾ ਭਰੋਸਾ ਤੋੜ ਦਿੱਤਾ ਸੀ, ਅੱਖਾਂ ਵਿੱਚ ਹੰਝੂ ਲਿਆ ਦਿੱਤੇ ਸੀ। ਉਹ ਘਰ ਆ ਗਈ। ਉਸ ਦਾ ਮਨ ਕਰ ਰਿਹਾ ਸੀ ਕਿ ਮਨਜੀਤ ਤੋਂ ਸਵਾਲ ਕਰੇ, ਪਰ ਉਸ ਦੇ ਹੌਸਲੇ ਟੁੱਟ ਗਏ ਸੀ। ਉਹ ਸਿਰਫ਼ ਆਪਣੇ ਪੁੱਤ ਦਾ ਚਿਹਰਾ ਦੇਖ ਕੇ ਚੁੱਪ ਰਹਿ ਗਈ। ਪਰ ਪਿੰਡ ਵਾਲਿਆਂ ਦੀਆਂ ਜ਼ਬਾਨਾਂ ਕਿਵੇਂ ਰੁਕਦੀਆਂ? ਕੁਝ ਹੀ ਦਿਨਾਂ ਵਿੱਚ ਮਨਜੀਤ ਦੀਆਂ ਬੇਵਫ਼ਾਈਆਂ ਦੀਆਂ ਗੱਲਾਂ ਸਾਰੇ ਪਿੰਡ ਵਿੱਚ ਫੈਲ ਗਈਆਂ। ਲੋਕ ਖੁੱਲ੍ਹੇਆਮ ਕਹਿਣ ਲੱਗ ਪਏ, "ਗੁਰਪ੍ਰੀਤ ਦੀ ਕਿਸਮਤ ਹੀ ਮਾੜੀ ਹੈ। ਪਤੀ ਉਸ ਨੂੰ ਛੱਡ ਕੇ ਕਿਸੇ ਹੋਰ ਦੇ ਪਿੱਛੇ ਪੈ ਗਿਆ ਹੈ।" ਸੱਸ ਨੇ ਵੀ ਇੱਕ ਦਿਨ ਤਾਅਨਾ ਮਾਰ ਦਿੱਤਾ, "ਜੇ ਮੇਰਾ ਪੁੱਤ ਕਿਸੇ ਹੋਰ ਵੱਲ ਵਧ ਰਿਹਾ ਹੈ ਤਾਂ ਇਸ ਵਿੱਚ ਤੇਰਾ ਹੀ ਕਸੂਰ ਹੈ। ਤੂੰ ਕਦੇ ਉਸ ਦਾ ਮਨ ਨਹੀਂ ਜਿੱਤ ਸਕਦੀ।" ਇਹ ਸ਼ਬਦ ਸੁਣ ਕੇ ਗੁਰਪ੍ਰੀਤ ਦੀ ਰੂਹ ਤੱਕ ਹਿੱਲ ਜਾਂਦੀ ਸੀ। ਉਹ ਜਾਣਦੀ ਸੀ ਕਿ ਉਸ ਨੇ ਆਪਣਾ ਹਰੇਕ ਫ਼ਰਜ਼ ਪੂਰਾ ਕੀਤਾ ਹੈ, ਪਰ ਫਿਰ ਵੀ ਉਸ ਨੂੰ ਦੋਸ਼ੀ ਕਿਉਂ ਠਹਿਰਾਇਆ ਜਾ ਰਿਹਾ ਹੈ? ਉਸ ਰਾਤ ਉਸ ਨੇ ਪੁੱਤ ਨੂੰ ਗੋਦ ਵਿੱਚ ਲੈ ਕੇ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ, ਮੇਰੇ ਪੁੱਤ, ਤੇਰੀ ਮਾਂ ਨੇ ਤੇਰੀ ਜ਼ਿੰਦਗੀ ਵਿੱਚ ਸਿਰਫ਼ ਸੱਚਾ ਪਿਆਰ ਕੀਤਾ ਸੀ ਤੈਨੂੰ, ਪਰ ਕਿਸਮਤ ਨੇ ਸਾਡੇ ਨਾਲ ਧੋਖਾ ਕੀਤਾ। ਤੂੰ ਵੱਡਾ ਹੋ ਕੇ ਕਦੇ ਕਿਸੇ ਦਾ ਭਰੋਸਾ ਨਾ ਤੋੜੀਂ। ਗੁਰਪ੍ਰੀਤ ਦਾ ਦਿਲ ਹੁਣ ਹੋਰ ਵੀ ਮਜ਼ਬੂਤ ਹੋ ਚੁੱਕਾ ਸੀ। ਉਸਨੇ ਸੋਚਿਆ ਕਿ ਹੁਣ ਉਹ ਮਨਜੀਤ 'ਤੇ ਨਹੀਂ, ਸਿਰਫ਼ ਆਪਣੇ ਪੁੱਤ 'ਤੇ ਭਰੋਸਾ ਕਰੇਗੀ। ਮਨਜੀਤ ਦੀ ਬੇਵਫ਼ਾਈ ਨੇ ਗੁਰਪ੍ਰੀਤ ਨੂੰ ਅੰਦਰੋਂ ਚੂਰ-ਚੂਰ ਕਰ ਦਿੱਤਾ ਸੀ, ਪਰ ਉਸਨੇ ਆਪਣੇ ਆਪ ਨੂੰ ਇੱਕ ਗੱਲ ਸਮਝਾ ਲਈ, ਹੁਣ ਉਸਦੀ ਜ਼ਿੰਦਗੀ ਸਿਰਫ਼ ਉਸਦੇ ਪੁੱਤ ਦੇ ਲਈ ਹੈ। ਉਸਨੇ ਆਪਣੇ ਹਰ ਸੁਪਨੇ ਨੂੰ ਕੁਰਬਾਨ ਕਰ ਦਿੱਤਾ ਸੀ, ਜਿਹੜੇ ਸੁਪਨੇ ਉਹ ਕਦੇ ਖੁਦ ਲਈ ਦੇਖਦੀ ਹੁੰਦੀ ਸੀ। ਪੜ੍ਹਾਈ ਦੇ, ਸੁਖੀ ਘਰ ਦੇ, ਪਿਆਰ ਭਰੀ ਜ਼ਿੰਦਗੀ ਦੇ। ਉਹ ਸਭ ਉਸਨੇ ਇੱਕ ਪਾਸੇ ਰੱਖ ਦਿੱਤੇ ਸੀ। ਹੁਣ ਉਸਦਾ ਹਰ ਦਿਨ, ਹਰ ਰਾਤ ਸਿਰਫ਼ ਆਪਣੇ ਪੁੱਤ ਦੇ ਭਵਿੱਖ ਲਈ ਸੀ। ਗੁਰਪ੍ਰੀਤ ਨੇ ਪਿੰਡ ਵਿੱਚ ਸਿਲਾਈ ਦਾ ਕੰਮ ਕਰਨਾ ਸ਼ੁਰੂ ਕੀਤਾ। ਸਵੇਰ ਤੋਂ ਸ਼ਾਮ ਤੱਕ ਮਸ਼ੀਨ ਦੇ ਸਾਹਮਣੇ ਬੈਠੀ ਰਹਿੰਦੀ। ਅੱਖਾਂ ਸੁੱਕ ਜਾਂਦੀਆਂ, ਪਿੱਠ ਦਰਦ ਨਾਲ ਟੁੱਟ ਜਾਂਦੀ, ਪਰ ਉਹ ਕਦੇ ਹਾਰ ਨਹੀਂ ਸੀ ਮੰਨਦੀ। ਪਿੰਡ ਦੀਆਂ ਔਰਤਾਂ ਅਕਸਰ ਕਹਿੰਦੀਆਂ, "ਇਹ ਕੁੜੀ ਬਹੁਤ ਹੀ ਮਿਹਨਤੀ ਹੈ। ਦੁੱਖਾਂ ਨੇ ਇਸਦਾ ਜੀਵਨ ਤਬਾਹ ਕੀਤਾ ਹੈ, ਪਰ ਇਹ ਫਿਰ ਵੀ ਹੌਸਲਾ ਨਹੀਂ ਛੱਡਦੀ।" ਪਰ ਕੁਝ ਲੋਕ ਤਾਅਨਾ ਵੀ ਮਾਰਦੇ, "ਪਤੀ ਤਾਂ ਮੌਜਾਂ ਮਾਰ ਰਿਹਾ ਹੈ ਤੇ ਇਹ ਇੱਥੇ ਰੋਜ਼ੀ ਕਮਾਉਣ ਲਈ ਖਪ ਰਹੀ ਹੈ।" ਕਿਸੇ ਹੋਰ ਦੇ ਘਰ ਜਾਣ ਦੀ ਹਿੰਮਤ ਨਹੀਂ ਸੀ ਕਰਦੀ ਉਹ। ਗੁਰਪ੍ਰੀਤ ਇਹ ਸਭ ਕੁਝ ਸੁਣ ਕੇ ਵੀ ਖਾਮੋਸ਼ ਰਹਿੰਦੀ, ਕੁਝ ਨਾ ਬੋਲਦੀ। ਉਸ ਦੀ ਨਜ਼ਰ ਸਿਰਫ਼ ਆਪਣੇ ਪੁੱਤ ਦੀਆਂ ਕਾਪੀਆਂ ਤੇ ਕਿਤਾਬਾਂ 'ਤੇ ਹੁੰਦੀ ਸੀ। ਉਹ ਚਾਹੁੰਦੀ ਸੀ ਕਿ ਉਸਦਾ ਬੱਚਾ ਪੜ੍ਹ-ਲਿਖ ਕੇ ਵੱਡਾ ਇਨਸਾਨ ਬਣੇ। ਰਾਤੀਂ ਜਦੋਂ ਬੱਚਾ ਸੌਂ ਜਾਂਦਾ, ਗੁਰਪ੍ਰੀਤ ਉਸਦੇ ਸਿਰ 'ਤੇ ਹੱਥ ਫੇਰ ਕੇ ਕਹਿੰਦੀ, "ਮੇਰੇ ਪੁੱਤ, ਮੈਂ ਚਾਹੁੰਦੀ ਹਾਂ ਕਿ ਤੂੰ ਮੇਰੀਆਂ ਅਧੂਰੀਆਂ ਖੁਸ਼ੀਆਂ ਨੂੰ ਪੂਰਾ ਕਰੇ। ਮੈਂ ਚਾਹੁੰਦੀ ਹਾਂ ਕਿ ਤੂੰ ਉਹ ਸਭ ਕੁਝ ਹਾਸਲ ਕਰੇ ਜੋ ਮੈਨੂੰ ਕਿਸਮਤ ਤੋਂ ਨਹੀਂ ਮਿਲਿਆ।" ਉਹ ਆਪਣੇ ਲਈ ਕੁਝ ਨਹੀਂ ਸੀ ਚਾਹੁੰਦੀ। ਉਸਦਾ ਹਰ ਸਾਹ, ਹਰ ਹੰਝੂ ਹੁਣ ਪੁੱਤ ਦੀ ਮੁਸਕਰਾਹਟ ਲਈ ਸੀ। ਪਰ ਜ਼ਿੰਦਗੀ ਨੇ ਉਸਨੂੰ ਇੱਕ ਵਾਰ ਫਿਰ ਕਸੌਟੀ 'ਤੇ ਰੱਖਣਾ ਸੀ, ਕਿਉਂਕਿ ਦੁੱਖਾਂ ਦਾ ਸਫ਼ਰ ਹਾਲੇ ਮੁੱਕਿਆ ਨਹੀਂ ਸੀ। ਗੁਰਪ੍ਰੀਤ ਦੀਆਂ ਸਿਲਾਈ ਅਤੇ ਅਥਾਹ ਮਿਹਨਤ ਨਾਲ ਉਸਦਾ ਪੁੱਤ ਆਖ਼ਿਰਕਾਰ ਸਕੂਲ ਜਾਣ ਲੱਗ ਪਿਆ ਸੀ। ਜਦੋਂ ਉਹ ਆਪਣੇ ਪੁੱਤ ਨੂੰ ਸਕੂਲ ਦੇ ਗੇਟ ਤੱਕ ਲੈ ਕੇ ਜਾਂਦੀ, ਉਸ ਦੀਆਂ ਅੱਖਾਂ ਵਿੱਚ ਮਾਣ ਮਹਿਸੂਸ ਹੁੰਦਾ ਸੀ, ਜਿਵੇਂ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਜਿੱਤ ਹਾਸਲ ਕਰ ਲਿਆ ਹੋਵੇ। ਪਰ ਇਹ ਮਾਣ ਜ਼ਿਆਦਾ ਦਿਨ ਨਾ ਰਹਿ ਸਕਿਆ। ਸਕੂਲ ਦੇ ਬੱਚੇ ਅਕਸਰ ਉਸਦੇ ਪੁੱਤ ਨਾਲ ਤਾਅਨਾ-ਮਜ਼ਾਕ ਕਰਦੇ ਸੀ। ਕਹਿੰਦੇ, "ਤੇਰੇ ਕੋਲ ਨਵੀਂ ਯੂਨੀਫ਼ਾਰਮ ਨਹੀਂ, ਤੂੰ ਤਾਂ ਗਰੀਬ ਦਾ ਪੁੱਤ ਹੈਂ।" ਕਦੇ ਉਸ ਨਾਲ ਮਸ਼ਕਰੀਆਂ ਕਰਦੇ, "ਦੇਖੋ, ਉਸਦੇ ਬੈਗ ਦੇ ਬਟਨ ਵੀ ਟੁੱਟੇ ਹੋਏ ਹਨ।" ਉਸਦਾ ਪੁੱਤ ਘਰ ਆ ਕੇ ਰੋਂਦਾ ਤੇ ਮਾਂ ਦੀ ਗੋਦ ਵਿੱਚ ਲੁਕ ਜਾਂਦਾ।
ਗੁਰਪ੍ਰੀਤ ਉਸ ਨੂੰ ਚੁੱਪ ਕਰਵਾਉਂਦੀ ਤੇ ਕਹਿੰਦੀ ਹੌਲੀ ਜਿਹੇ ਸ਼ਬਦਾਂ ਨਾਲ, "ਪੁੱਤ, ਲੋਕਾਂ ਦੀਆਂ ਗੱਲਾਂ ਨੂੰ ਦਿਲ 'ਤੇ ਨਾ ਲਾਇਆ ਕਰ। ਗਰੀਬੀ ਕੋਈ ਸ਼ਰਮ ਨਹੀਂ, ਮਿਹਨਤ ਕਰਨਾ ਸਭ ਤੋਂ ਵੱਡੀ ਸ਼ਾਨ ਹੈ। ਇੱਕ ਦਿਨ ਆਵੇਗਾ ਜਦੋਂ ਇਹੀ ਲੋਕ ਤੈਨੂੰ ਸਲਾਮ ਕਰਨਗੇ ਤੇ ਤੇਰੇ ਅੱਗੇ-ਪਿੱਛੇ ਘੁੰਮਣਗੇ।" ਰਾਤ ਨੂੰ ਗੁਰਪ੍ਰੀਤ ਆਪਣੀ ਸਿਲਾਈ ਦੀ ਮਸ਼ੀਨ ਦੇ ਕੋਲ ਬੈਠੀ ਰਹਿੰਦੀ। ਸੂਈਆਂ ਚੁੱਭਦੀਆਂ ਰਹਿੰਦੀਆਂ, ਧਾਗਾ ਟੁੱਟ ਜਾਂਦਾ, ਪਰ ਉਹ ਰੁਕਦੀ ਨਹੀਂ, ਥੱਕਦੀ ਨਹੀਂ, ਆਪਣੀ ਮਿਹਨਤ ਨੂੰ ਹਮੇਸ਼ਾ ਜਾਰੀ ਰੱਖਦੀ। ਉਹ ਆਪਣੇ ਪੁੱਤ ਦੀਆਂ ਕਿਤਾਬਾਂ ਖਰੀਦਣ ਲਈ ਹਰ ਰੋਜ਼ ਜਦੋਂ ਯਤਨ ਕਰਦੀ। ਉਸ ਦਾ ਦਿਲ ਅੰਦਰੋਂ ਟੁੱਟਦਾ ਵੀ ਸੀ, ਕਿਉਂਕਿ ਕਈ ਵਾਰ ਉਸ ਨੂੰ ਆਪਣੀ ਭੁੱਖ ਮਾਰ ਕੇ ਪੁੱਤ ਲਈ ਕਾਪੀ ਖਰੀਦਣੀ ਪੈਂਦੀ ਸੀ। ਪਿੰਡ ਦੇ ਕੁਝ ਲੋਕ ਉਸ ਦੀ ਹਿੰਮਤ ਦੀ ਕਦਰ ਵੀ ਕਰਦੇ ਸੀ। ਇੱਕ ਬਜ਼ੁਰਗ ਔਰਤ ਨੇ ਕਦੇ ਕਿਹਾ ਸੀ ਉਸ ਨੂੰ, "ਕੁੜੀਏ, ਤੂੰ ਆਪਣੇ ਪੁੱਤ ਲਈ ਜਿਹੜਾ ਕਰ ਰਹੀ ਹੈਂ, ਰੱਬ ਉਸ ਦੀ ਰਾਖੀ ਜ਼ਰੂਰ ਕਰੇਗਾ। ਤੇਰੀ ਮਿਹਨਤ ਕਦੇ ਖਾਲੀ ਨਹੀਂ ਜਾਵੇਗੀ।" ਪਰ ਗੁਰਪ੍ਰੀਤ ਦੇ ਦਿਲ ਨੂੰ ਇਹ ਵੀ ਪਤਾ ਸੀ ਕਿ ਰਸਤਾ ਆਸਾਨ ਨਹੀਂ ਹੈ, ਮੁਸ਼ਕਲਾਂ ਨਾਲ ਭਰਿਆ ਹੋਇਆ ਹੈ। ਸਮਾਜ ਦੇ ਤਾਅਨੇ, ਗਰੀਬੀ ਦੀਆਂ ਜ਼ੰਜੀਰਾਂ ਤੇ ਪਤੀ ਦੀ ਬੇਵਫ਼ਾਈ, ਇਹ ਸਭ ਉਸ ਦੇ ਰਾਹ ਵਿੱਚ ਕੰਡਿਆਂ ਵਾਂਗ ਪਏ ਹੋਏ ਹਨ। ਫਿਰ ਵੀ ਉਸ ਨੇ ਇੱਕ ਵਾਅਦਾ ਆਪਣੇ ਦਿਲ ਨਾਲ ਕੀਤਾ, "ਚਾਹੇ ਮੈਂ ਆਪਣੀ ਜ਼ਿੰਦਗੀ ਪੂਰੀ ਬਲੀਦਾਨ ਦੇ ਦੇਵਾਂ, ਪਰ ਮੇਰੇ ਪੁੱਤ ਦੀਆਂ ਅੱਖਾਂ ਵਿੱਚ ਕਦੇ ਹੰਝੂ ਨਹੀਂ ਆਉਣਗੇ।" ਗੁਰਪ੍ਰੀਤ ਦੇ ਪੁੱਤ ਨੇ ਸਖ਼ਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹ ਹਰ ਰੋਜ਼ ਸਕੂਲ ਤੋਂ ਬਾਅਦ ਵਾਪਸ ਆ ਕੇ ਗੁਰਪ੍ਰੀਤ ਨਾਲ ਕਿਤਾਬਾਂ ਤੇ ਹੋਮਵਰਕ 'ਤੇ ਬੈਠਦਾ। ਉਸ ਦੀਆਂ ਅੱਖਾਂ ਵਿੱਚ ਚਮਕ ਅਤੇ ਦਿਲ ਵਿੱਚ ਉਤਸ਼ਾਹ ਸੀ, ਜੋ ਗੁਰਪ੍ਰੀਤ ਦੇ ਦਿਲ ਨੂੰ ਹਰ ਰੋਜ਼ ਨਵੀਂ ਉਮੀਦ ਦਿੰਦਾ ਸੀ। ਪਰ ਮਨਜੀਤ ਦੀ ਬੇਪਰਵਾਹੀ ਹੁਣ ਵੀ ਘਰ ਵਿੱਚ ਛਾਈ ਹੋਈ ਸੀ। ਉਹ ਘਰ ਆ ਕੇ ਸਿਰਫ਼ ਨਿਰਾਸ਼ਾ ਪੈਦਾ ਕਰਦਾ, "ਇਹ ਗਰੀਬੀ ਸਾਡੀ ਜ਼ਿੰਦਗੀ ਕਿਵੇਂ ਬਰਬਾਦ ਕਰ ਰਹੀ ਹੈ। ਕੁਝ ਵੀ ਨਹੀਂ ਹੋਵੇਗਾ।" ਇਹ ਸ਼ਬਦ ਸੁਣ ਕੇ ਗੁਰਪ੍ਰੀਤ ਦਾ ਦਿਲ ਡੁੱਬ ਜਾਂਦਾ। ਉਸ ਨੂੰ ਪਤਾ ਸੀ ਕਿ ਪੁੱਤ ਦੇ ਭਵਿੱਖ ਲਈ ਇਹ ਹੌਸਲਾ ਹੀ ਸਭ ਤੋਂ ਵੱਡਾ ਹਥਿਆਰ ਹੈ। ਉਸ ਨੇ ਆਪਣੇ ਬੱਚੇ ਨੂੰ ਹੌਸਲਾ ਦਿੱਤਾ, "ਪੁੱਤ, ਲੋਕਾਂ ਦੀਆਂ ਗੱਲਾਂ 'ਤੇ ਧਿਆਨ ਨਾ ਦੇ। ਮਿਹਨਤ ਅਤੇ ਇਮਾਨਦਾਰੀ ਨਾਲ ਤੂੰ ਹਰੇਕ ਚੀਜ਼ ਨੂੰ ਹਾਸਲ ਕਰ ਸਕਦਾ ਹੈਂ। ਮੇਰੇ ਲਈ ਤੂੰ ਹੀ ਸਭ ਕੁਝ ਹੈਂ।" ਬੱਚਾ ਹੁਣ ਸਕੂਲ ਵਿੱਚ ਅੱਗੇ ਆਉਣ ਲੱਗਾ। ਕਈ ਵਾਰੀ ਉਸ ਦੇ ਅਧਿਆਪਕਾਂ ਨੇ ਗੁਰਪ੍ਰੀਤ ਦੀ ਮਿਹਨਤ ਦੀ ਸਰਾਹਨਾ ਕੀਤੀ। ਉਸ ਦੀ ਹਿੰਮਤ, ਉਸ ਦੀ ਸਾਂਝੀ ਮਿਹਨਤ ਬੱਚੇ ਨੂੰ ਸਫਲਤਾ ਵੱਲ ਲੈ ਕੇ ਜਾ ਰਹੀ ਸੀ। ਪਰ ਪਿੰਡ ਦੇ ਕੁਝ ਲੋਕ ਤਾਅਨਾ ਮਾਰਦੇ, "ਦੇਖੋ, ਇਸ ਗਰੀਬ ਕੁੜੀ ਦੇ ਬੱਚੇ ਨੇ ਵੀ ਹੋਰਾਂ ਨਾਲ ਮੁਕਾਬਲਾ ਕਰਨਾ ਸਿੱਖ ਲਿਆ ਹੈ, ਪਰ ਮਾਂ ਕਿੰਨੀ ਤਕਲੀਫ਼ ਸਹਿ ਰਹੀ ਹੈ, ਕਿਸੇ ਨੂੰ ਫ਼ਿਕਰ ਨਹੀਂ।" ਇਹ ਤਾਅਨੇ ਗੁਰਪ੍ਰੀਤ ਦੇ ਦਿਲ ਨੂੰ ਹੋਰ ਵੀ ਦਰਦ ਦੇ ਜਾਂਦੇ। ਪਰ ਉਸ ਨੇ ਕਦੇ ਹਾਰ ਨਹੀਂ ਸੀ ਮੰਨੀ। ਉਸ ਦਾ ਹਰ ਹੰਝੂ ਹੁਣ ਬੱਚੇ ਦੀ ਮਾਸੂਮ ਮੁਸਕਾਨ ਬਣ ਕੇ ਸਾਹਮਣੇ ਆਉਂਦਾ। ਉਹ ਜਾਣਦੀ ਸੀ ਕਿ ਜੇ ਬੱਚਾ ਸਫਲ ਹੋ ਜਾਵੇਗਾ, ਤਾਂ ਉਸ ਦੀ ਸਾਰੀ ਦੁਨੀਆ ਦੀ ਮਿਹਨਤ ਸਫਲ ਹੋ ਜਾਵੇਗੀ।
ਰਾਤ ਨੂੰ ਆਪਣੇ ਪੁੱਤ ਨੂੰ ਸੌਂਦਿਆਂ ਵੇਖ ਕੇ ਗੁਰਪ੍ਰੀਤ ਚੁੱਪਚਾਪ ਆਪਣੇ ਦਿਲ ਵਿੱਚ ਹੌਸਲਾ ਫੜਦੀ, ਚਾਹੇ ਮੇਰੀ ਜ਼ਿੰਦਗੀ ਵਿੱਚ ਕਿੰਨੀ ਵੀ ਦੁੱਖਾਂ ਨਾਲ ਭਰੀ ਹੋਵੇ, ਮੇਰੇ ਪੁੱਤ ਦੀ ਖੁਸ਼ੀ ਮੇਰੇ ਹਰ ਦਰਦ ਨੂੰ ਮਿਟਾ ਦੇਵੇਗੀ। ਗੁਰਪ੍ਰੀਤ ਦਾ ਪੁੱਤ ਹੁਣ ਸਾਲ ਦੇ ਅਖੀਰਲੀ ਪ੍ਰੀਖਿਆ ਵਿੱਚ ਚੰਗੇ ਨੰਬਰ ਲਿਆਉਣ ਲੱਗਾ। ਉਸ ਦੀ ਖੁਸ਼ੀ ਦੇ ਮੌਕੇ 'ਤੇ ਪਿੰਡ ਦੇ ਕੁਝ ਲੋਕ ਵੀ ਗੁਰਪ੍ਰੀਤ ਦੇ ਘਰ ਆ ਕੇ ਉਸ ਦੀ ਮਿਹਨਤ ਦੀ ਸਰਾਹਨਾ ਕਰਦੇ ਸੀ। ਉਸ ਨੇ ਕਿਹਾ, ਤੁਹਾਡੀ ਮਿਹਨਤ ਬੇਮਿਸਾਲ ਹੈ। ਤੁਸੀਂ ਆਪਣੇ ਪੁੱਤ ਲਈ ਸੱਚਮੁੱਚ ਸਾਰਾ ਦੁੱਖ ਸਹਿਆ ਹੈ। ਅਜਿਹਾ ਦੁੱਖ ਕੋਈ ਨਹੀਂ ਅੱਜ ਤੱਕ ਸਹਿ ਸਕਦਾ। ਇਸ ਦਾ ਫਲ ਹੁਣ ਸਾਫ਼ ਨਜ਼ਰ ਆ ਰਿਹਾ ਹੈ। ਗੁਰਪ੍ਰੀਤ ਦੇ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਹੌਸਲੇ ਨਾਲ ਕੀਤੀ ਮਿਹਨਤ ਕਦੇ ਵੀ ਖਾਲੀ ਨਹੀਂ ਜਾਂਦੀ। ਉਸ ਦਾ ਪੁੱਤ ਸਿਰਫ਼ ਸਕੂਲ ਵਿੱਚ ਚੰਗਾ ਨਹੀਂ ਕਰ ਰਿਹਾ ਸੀ, ਬਲਕਿ ਉਸ ਦੀ ਅਨੁਸ਼ਾਸਨ ਅਤੇ ਸੰਯਮੀ ਨਾਲ ਪਿੰਡ ਦੇ ਬੱਚੇ ਵੀ ਉਸ ਦੇ ਪਿੱਛੇ ਆਉਣ ਲੱਗ ਪਏ ਸੀ। ਪਰ ਮਨਜੀਤ ਦੀ ਬੇਰੁਖ਼ੀ ਅਤੇ ਘਰ ਦੇ ਤਾਅਨੇ ਕਦੇ ਖ਼ਤਮ ਨਹੀਂ ਹੋਏ। ਉਹ ਘਰ ਆ ਕੇ ਕਹਿੰਦਾ, ਇਸ ਗਰੀਬੀ ਨੇ ਸਾਡੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਮੈਂ ਕਦੇ ਖੁਸ਼ ਨਹੀਂ ਰਹਿ ਸਕਦਾ। ਗੁਰਪ੍ਰੀਤ ਦੇ ਦਿਲ ਨੂੰ ਇੱਕ ਵੱਡੀ ਚੋਟ ਲੱਗ ਚੁੱਕੀ ਸੀ। ਉਸ ਨੂੰ ਪਤਾ ਸੀ ਕਿ ਬੱਚੇ ਦੀ ਖੁਸ਼ੀ ਲਈ ਉਹ ਹਰ ਤਾਅਨਾ ਸਹਿ ਰਹੀ ਹੈ। ਉਹ ਆਪਣੇ ਪੁੱਤ ਨੂੰ ਕਹਿੰਦੀ, ਪੁੱਤ, ਲੋਕਾਂ 'ਤੇ ਧਿਆਨ ਨਾ ਦੇ, ਤੈਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਰੱਬ ਤੇਰਾ ਸਾਥ ਇੱਕ ਨਾ ਇੱਕ ਦਿਨ ਜ਼ਰੂਰ ਦੇਵੇਗਾ। ਮੇਰੇ ਲਈ ਤੇਰੀ ਸਫਲਤਾ ਹੀ ਸਭ ਤੋਂ ਵੱਡੀ ਤੋਹਫ਼ਾ ਹੈ। ਬੱਚਾ ਹੁਣ ਹੋਰ ਵੀ ਸਿਹਤਮੰਦ ਅਤੇ ਹੁਨਰਮੰਦ ਹੋਣ ਲੱਗ ਪਿਆ। ਉਹ ਪਿੰਡ ਵਿੱਚ ਇੱਕ ਚੰਗਾ ਉਦਾਹਰਣ ਬਣ ਗਿਆ। ਜਿਸ ਦਿਨ ਉਸ ਨੇ ਪਹਿਲੀ ਪ੍ਰੀਖਿਆ ਵਿੱਚ ਪ੍ਰਥਮ ਅੰਕ ਲਿਆ, ਉਸ ਦਿਨ ਗੁਰਪ੍ਰੀਤ ਲਈ ਸਭ ਤੋਂ ਵੱਡਾ ਜਸ਼ਨ ਬਣ ਗਿਆ ਸੀ। ਗੁਰਪ੍ਰੀਤ ਦੇ ਹੰਝੂ ਇਸ ਵਾਰ ਦੁੱਖ ਵਾਲੇ ਨਹੀਂ ਸਨ। ਇਹ ਹੰਝੂ ਖੁਸ਼ੀ ਵਾਲੇ ਤੇ ਸਫਲਤਾ ਵਾਲੇ ਸਨ। ਉਸ ਨੇ ਸੋਚਿਆ, ਹਾਲਾਂਕਿ ਪਤੀ ਨੇ ਧੋਖਾ ਦਿੱਤਾ ਹੈ, ਕੋਈ ਨਾ, ਘਰ ਦੇ ਤਾਅਨੇ ਹਨ, ਪਰ ਮੇਰੇ ਪੁੱਤ ਦੀ ਖੁਸ਼ੀ ਮੇਰੇ ਦੁੱਖਾਂ ਦਾ ਇਲਾਜ ਹੈ। ਪਰ ਜ਼ਿੰਦਗੀ ਨੇ ਗੁਰਪ੍ਰੀਤ ਦੇ ਹੌਸਲੇ ਦੀ ਅਸਲੀ ਪ੍ਰੀਖਿਆ ਹੋਰ ਵੀ ਲੈਣੀ ਸੀ, ਕਿਉਂਕਿ ਬੱਚੇ ਦੀ ਸਫਲਤਾ ਦੇ ਨਾਲ-ਨਾਲ ਸਮਾਜ ਦੇ ਮਜ਼ਾਕ ਅਤੇ ਪਿੰਡ ਦੇ ਤਾਅਨੇ ਹਾਲੇ ਵੀ ਉਸ ਦੀ ਦੁਨੀਆ ਵਿੱਚ ਡੂੰਘੇ ਛੱਡਣ ਵਾਲੇ ਸਨ। ਗੁਰਪ੍ਰੀਤ ਦਾ ਪੁੱਤ ਹੁਣ ਅੰਤ ਦੀ ਪ੍ਰੀਖਿਆ ਵਿੱਚ ਚੰਗੇ ਅੰਕ ਲੈ ਕੇ ਆਇਆ ਸੀ। ਗੁਰਪ੍ਰੀਤ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਦੇ ਸਾਰੇ ਦੁੱਖ ਹੌਲੀ-ਹੌਲੀ ਘਟ ਰਹੇ ਸਨ। ਉਸ ਨੇ ਸੋਚਿਆ, ਹੁਣ ਮੇਰੇ ਪੁੱਤ ਦੀ ਮਿਹਨਤ ਦਾ ਸਫਲ ਫਲ ਮਿਲ ਰਿਹਾ ਹੈ, ਹੁਣ ਜ਼ਿੰਦਗੀ ਸੌਖੀ ਹੋਵੇਗੀ। ਪਰ ਜੀਵਨ ਨੇ ਉਸ ਨੂੰ ਇੱਕ ਵਾਰ ਫਿਰ ਧੱਕਾ ਦਿੱਤਾ। ਪਿੰਡ ਦੇ ਕੁਝ ਲੋਕਾਂ ਨੇ ਉਸ ਦੇ ਪੁੱਤਰ ਦੀ ਸਫਲਤਾ ਦੇ ਨਾਲ ਉਸ ਦੀ ਮਿਹਨਤ ਨੂੰ ਘੱਟ ਕਰਦੇ ਕਹਿੰਦੇ, ਇਹ ਕੁੜੀ ਸਿਰਫ਼ ਮਿਹਨਤ ਕਰਕੇ ਬੱਚੇ ਨੂੰ ਸਫਲ ਕਰ ਰਹੀ ਹੈ, ਪਰ ਅਸਲੀ ਮਜ਼ਬੂਤੀ ਨਹੀਂ। ਪਤੀ ਨੇ ਆਪਣਾ ਫਰਜ਼ ਨਹੀਂ ਨਿਭਾਇਆ। ਮਨਜੀਤ ਦੀ ਬੇਵਫ਼ਾਈ ਵੀ ਇੱਕ ਨਵੇਂ ਰੂਪ ਵਿੱਚ ਸਾਹਮਣੇ ਆਈ। ਉਹ ਘਰ ਆ ਕੇ ਬੱਚੇ ਦੀ ਕਾਮਯਾਬੀ ਦਾ ਮਜ਼ਾਕ ਉਡਾਉਣ ਲੱਗਾ ਤੇ ਕਹਿੰਦਾ, ਇਸ ਗਰੀਬੀ ਨਾਲ ਕੀ ਸਫਲਤਾ ਮਿਲੇਗੀ ਇਸ ਨੂੰ? ਇਸ ਦੀ ਸਫਲਤਾ ਇਸ ਗਰੀਬੀ ਦੇ ਸਾਹਮਣੇ ਕੁਝ ਵੀ ਨਹੀਂ ਹੈ। ਇਹ ਬੱਚਾ ਵੀ ਮੇਰੀ ਦੁਨੀਆ ਨੂੰ ਬਦਲ ਨਹੀਂ ਸਕਦਾ। ਗੁਰਪ੍ਰੀਤ ਦਾ ਦਿਲ ਭਰ ਆਉਂਦਾ ਇਸ ਦੀਆਂ ਗੱਲਾਂ ਸੁਣ ਕੇ।
ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਪੁੱਤ ਨੂੰ ਗੋਦ ਵਿੱਚ ਲੈ ਕੇ ਕਿਹਾ, "ਪੁੱਤ, ਲੋਕ ਜੋ ਵੀ ਕਹਿਣ, ਸਾਨੂੰ ਆਪਣੇ ਕੰਮ ਅਤੇ ਮਿਹਨਤ 'ਤੇ ਭਰੋਸਾ ਕਰਨਾ ਚਾਹੀਦਾ ਹੈ। ਮੇਰੇ ਲਈ ਤੇਰੀ ਖੁਸ਼ੀ ਹੀ ਸਭ ਤੋਂ ਵੱਡੀ ਸਫਲਤਾ ਹੈ।" ਉਸਨੇ ਆਪਣੇ ਦੁੱਖਾਂ ਨੂੰ ਦਿਲ ਵਿੱਚ ਰੱਖ ਕੇ ਹੋਰ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਰੋਜ਼ ਪਿੰਡ ਵਿੱਚ ਕੰਮ ਕਰਕੇ ਉਸਨੇ ਬੱਚੇ ਦੀ ਪੜ੍ਹਾਈ ਲਈ ਪੈਸਾ ਕਮਾਇਆ। ਉਸਦਾ ਹੌਸਲਾ ਬੇਮਿਸਾਲ ਸੀ। ਹਰ ਤਾਅਨਾ, ਹਰ ਮਜ਼ਾਕ ਉਸ ਨੂੰ ਢਾਹ ਨਾ ਸਕਿਆ। ਗੁਰਪ੍ਰੀਤ ਦੇ ਬੱਚੇ ਨੇ ਹੁਣ ਪੜ੍ਹਾਈ ਵਿੱਚ ਹੋਰ ਤੇਜ਼ੀ ਨਾਲ ਪ੍ਰਗਤੀ ਕਰਨੀ ਸ਼ੁਰੂ ਕਰ ਦਿੱਤੀ। ਉਹ ਪਿੰਡ ਵਿੱਚ ਇੱਕ ਚੰਗਾ ਉਦਾਹਰਣ ਦੇ ਤੌਰ 'ਤੇ ਸਾਹਮਣੇ ਆਉਂਦਾ। ਉਸਦੀ ਮਿਹਨਤ ਅਤੇ ਅਧਿਆਪਕਾਂ ਦੀ ਮਦਦ ਨਾਲ ਉਸਨੇ ਅਗਲੀ ਪੜ੍ਹਾਈ ਲਈ ਫੰਡ ਵੀ ਕਮਾ ਲਿਆ ਸੀ। ਉਸਦੇ ਅਧਿਆਪਕ ਕਹਿੰਦੇ ਹਨ ਕਿ ਦੁੱਖ ਅਤੇ ਚੁਣੌਤੀਆਂ ਹਮੇਸ਼ਾ ਜੀਵਨ ਵਿੱਚ ਰਹਿੰਦੀਆਂ ਹਨ, ਪਰ ਹੌਸਲੇ ਨਾਲ ਹਰ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਗੁਰਪ੍ਰੀਤ ਦੇ ਪੁੱਤ ਨੇ ਹੁਣ ਹਰ ਸਾਲ ਦੇ ਅੰਤ ਵਿੱਚ ਪ੍ਰੀਖਿਆ ਵਿੱਚ ਸ਼ਾਨਦਾਰ ਨਤੀਜੇ ਲਿਆਂਦੇ। ਪਿੰਡ ਦੇ ਲੋਕ ਹੈਰਾਨ ਹੋ ਗਏ ਕਿ ਇਹ ਕਿਵੇਂ ਹੋ ਸਕਦਾ ਹੈ। ਉਹਨਾਂ ਨੇ ਕਿਹਾ, "ਇੱਕ ਗਰੀਬ ਕੁੜੀ ਨੇ ਜੋ ਕੁਝ ਵੀ ਕੀਤਾ, ਉਹ ਕਾਬਿਲੇ-ਤਾਰੀਫ਼ ਹੈ। ਬੱਚਾ ਆਪਣੇ ਮਾਮਲੇ ਵਿੱਚ ਬਹੁਤ ਅੱਗੇ ਚੱਲ ਰਿਹਾ ਸੀ।" ਗੁਰਪ੍ਰੀਤ ਦੇ ਦਿਲ ਵਿੱਚ ਬਹੁਤ ਖੁਸ਼ੀ ਸੀ ਇਹ ਸਭ ਕੁਝ ਦੇਖ ਕੇ ਕਿ ਉਸਦਾ ਪੁੱਤ ਹੁਣ ਤਰੱਕੀਆਂ ਵੱਲ ਜਾ ਰਿਹਾ ਹੈ। ਪਰ ਉਸਨੂੰ ਪਤਾ ਸੀ ਕਿ ਸਫਲਤਾ ਕੇਵਲ ਬੱਚੇ ਦੀ ਨਹੀਂ, ਸਾਰੀ ਉਸ ਦੀ ਮਿਹਨਤ ਦਾ ਫਲ ਹੈ। ਉਹ ਸੋਚਦੀ ਸੀ ਕਿ ਹਰ ਰਾਤ ਜੋ ਮੈਂ ਰੋਜ਼ ਖੁਦ ਲਈ ਹੰਝੂ ਵਹਾਏ, ਹਰ ਰੋਜ਼ ਜੋ ਮੈਂ ਆਪਣਾ ਦੁੱਖ ਦਬਾ ਕੇ ਕਿਤਾਬਾਂ ਖਰੀਦੀਆਂ, ਇਹੀ ਮਿਹਨਤ ਅੱਜ ਸਫਲਤਾ ਵਿੱਚ ਬਦਲੀ ਹੈ। ਪਰ ਮਨਜੀਤ ਦੀ ਬੇਵਫ਼ਾਈ ਹਾਲੇ ਵੀ ਉਸਦੇ ਘਰ ਨੂੰ ਤੰਗ ਕਰ ਰਹੀ ਸੀ। ਉਹ ਘਰ ਆ ਕੇ ਬੱਚੇ ਦੀ ਕਾਮਯਾਬੀ ਨੂੰ ਘੱਟ ਕਰਦਾ ਅਤੇ ਕਹਿੰਦਾ, "ਇਸ ਗਰੀਬੀ ਦੇ ਨਾਲ ਕੀ ਹੋਵੇਗਾ? ਇਹ ਗਰੀਬੀ ਕਦੇ ਨਹੀਂ ਮਿਟੇਗੀ, ਚਾਹੇ ਜਿੰਨੀਆਂ ਮਰਜ਼ੀ ਤਰੱਕੀਆਂ ਕਰ ਲਵੇ। ਇਹ ਸਿਰਫ਼ ਕੁਝ ਦਿਨਾਂ ਦੀ ਹੀ ਖੁਸ਼ੀ ਹੈ।" ਗੁਰਪ੍ਰੀਤ ਨੇ ਮਨਜੀਤ ਦੀਆਂ ਗੱਲਾਂ ਨੂੰ ਅੰਦਰੋਂ ਸਹਿ ਕੇ ਬੱਚੇ ਨੂੰ ਹੌਸਲਾ ਦਿੱਤਾ। "ਪੁੱਤ, ਲੋਕ ਜੋ ਵੀ ਕਹਿਣ, ਸਾਨੂੰ ਆਪਣੀ ਮਿਹਨਤ ਅਤੇ ਸੱਚਾਈ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਮੈਂ ਤੇਰੇ ਲਈ ਆਪਣਾ ਹਰ ਸੁਪਨਾ ਕੁਰਬਾਨ ਕਰ ਦਿੱਤਾ ਹੈ, ਪਰ ਤੇਰੀ ਖੁਸ਼ੀ ਸਿਰਫ਼ ਮੇਰੇ ਲਈ ਸਭ ਤੋਂ ਵੱਡਾ ਇਨਾਮ ਹੈ।" ਗੁਰਪ੍ਰੀਤ ਦੀ ਜ਼ਿੰਦਗੀ ਹੁਣ ਇੱਕ ਨਵੀਂ ਰੋਸ਼ਨੀ ਨਾਲ ਭਰੀ ਹੋਈ ਸੀ। ਉਸਨੇ ਸਿੱਖਿਆ ਕਿ ਦੁੱਖਾਂ ਅਤੇ ਤਾਅਨੇ ਅਤੇ ਕੁਰਬਾਨੀਆਂ ਸਿਰਫ਼ ਜੀਵਨ ਨੂੰ ਕਠਿਨ ਨਹੀਂ ਬਣਾਉਂਦੀਆਂ, ਬਲਕਿ ਉਹ ਸਾਡੇ ਹੌਸਲੇ, ਮਿਹਨਤ ਅਤੇ ਪ੍ਰੇਮ ਨੂੰ ਵੀ ਮਜ਼ਬੂਤ ਕਰਦੀਆਂ ਹਨ। ਇਸ ਤਰ੍ਹਾਂ ਗੁਰਪ੍ਰੀਤ ਦੀ ਦੁੱਖਾਂ ਭਰੀ ਜ਼ਿੰਦਗੀ ਨੇ ਪੁੱਤ ਦੀ ਸਫਲਤਾ ਦੇ ਰੂਪ ਵਿੱਚ ਆਪਣੇ ਹਰ ਹੰਝੂ ਦਾ ਮੁੱਲ ਦਰਸਾਇਆ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਹੌਸਲਾ, ਮਿਹਨਤ ਅਤੇ ਪਿਆਰ ਦੇ ਸਹਾਰੇ ਸਭ ਭਾਰੀ ਦੁੱਖ ਵੀ ਰੋਸ਼ਨੀ ਵਿੱਚ ਬਦਲ ਜਾਂਦੇ ਹਨ। ਇਸ ਤਰ੍ਹਾਂ ਗੁਰਪ੍ਰੀਤ ਦੀ ਦੁੱਖ ਭਰੀ ਕਹਾਣੀ ਖਤਮ ਹੁੰਦੀ ਹੈ ਅਤੇ ਦੁੱਖਾਂ ਦੇ ਬਾਵਜੂਦ ਵੀ ਹੌਸਲੇ ਨਾਲ ਉਸਦੀ ਜਿੱਤ ਹੁੰਦੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਕਹਾਣੀ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲਿਆ ਹੋਵੇਗਾ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਜਿਸ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਕਰ ਦੇਵੋ ਤਾਂ ਜੋ ਤੁਹਾਡੇ ਕੋਲ ਸਾਡੀਆਂ ਹੋਰ ਕਹਾਣੀਆਂ ਪਹੁੰਚ ਸਕਣ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।